ਹੁਣ ਚੱਤੋਪਾਧਿਆ ਨੂੰ ਬੁਲਾ ਲਿਆ ਕੱਲ੍ਹ। ਚੱਤੋਪਾਧਿਆ ਪੁੱਛਣਾ ਚਾਹੁੰਦਾ ਯਾਰ, ਡੀਜੀਪੀ ਤੂੰ ਸੀ, ਤੂੰ ਇਨਵੈਸਟੀਗੇਸ਼ਨ ਕੀਤਾ ਸੀ, ਐਸਆਈਟੀ ਤੇਰੇ ਥੱਲੇ ਬਣੀ ਸੀ, ਜਦੋਂ ਤੂੰ ਸੀ ਉਦੋਂ ਤਾਂ ਕੋਈ ਚਲਾਨ ਨਹੀਂ ਪੇਸ਼ ਹੋਇਆ, ਹੁਣ ਕਿਉਂ ਬਿਆਨ ਦੇਈ ਜਾਂਦਾ? ਉਹਨੂੰ ਚੱਤੋਪਾਧਿਆ ਨੂੰ ਮੈਂ ਸਵਾਲ ਪੁੱਛਣਾ ਚਾਹੁੰਦਾ, ਤੂੰ ਗਿਆ ਸੀ ਪੂਰੇ ਹਿੰਦੁਨੀਆ ਵਿੱਚ ਸਾਡੇ ਖਿਲਾਫ ਸਬੂਤ ਲੱਭਣ ਵਾਸਤੇ, ਕੀ ਲੱਭ ਕੇ ਲਿਆਇਆ? ਝੂਠ ਬੋਲਿਆ ਸੀ ਨਾ। ਆ ਸਾਰੇ ਅਫਸਰ ਉਹ ਜਿਹੇ ਲਿਆਂਦੇ ਇਹਨਾਂ ਨੇ ਦੋਗਲੇ, ਜਿਹੜਾ ਕੋਈ ਪੋਸਟਿੰਗ ਚੰਗੀ ਚਾਹੁੰਦਾ, ਕੋਈ ਦੂਜਾ ਚਾਹੁੰਦਾ ਹੈ। ਹੁਣ ਜਿਹੜਾ ਈਡੀ ਦਾ ਡਾਇਰੈਕਟਰ ਬੁਲਾਇਆ ਹੈ, ਆਈ ਈਡੀ ਨੇ ਇਨਵੈਸਟੀਗੇਸ਼ਨ ਕੀਤੀ ਹੈ। ਮੈਂ ਕਹਿੰਦਾ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹੁੰਦਾ, Punjab ਪੁਲਿਸ ਨੂੰ, ਤੁਹਾਨੂੰ ਰਿਟਾਇਰ ਬੰਦੇ ਨੂੰ ਬੁਲਾਉਣ ਦੀ ਕੀ ਹੈ? ਤੁਸੀਂ ਈਡੀ ਤੋਂ ਪੁੱਛ ਲਓ, ਕਿਉਂਕਿ ਹੁਣ ਰਿਟਾਇਰ ਬੰਦਾ ਉਹਨੂੰ ਸੈੱਟ ਕਰ ਲਿਆ, ਜੇ ਉਹ ਬੰਦਾ ਕੋਈ ਬਿਆਨ ਦਿੰਦਾ ਵੈਲਿਡ ਹੀ ਨਹੀਂ ਹੈ। ਕਿਉਂ? ਕਿਉਂਕਿ ਉਹ ਈਡੀ ਸੀ, ਉਹਨੇ ਕਿਉਂ ਨਹੀਂ ਉਦੋਂ ਕਨਵਿਕਟ ਕੀਤਾ? ਉਹ ਤਾਂ ਹੈਡਲੈਸ ਸੀ, ਆਪ ਤਾਂ ਉਦੋਂ ਕਲੀਨ ਚਿੱਟ ਦਿੱਤੀ। ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਆ ਜਿੰਨਾ ਡਰਾਮਾ ਕੀਤਾ ਆ ਸਾਰਾ ਗਲਤ, ਇਲੀਗਲ ਹੈ। ਅਕਾਲੀ ਦਲ ਲੜਾਈ ਲੜੂਗਾ ਨਾ, ਅਸੀਂ ਇਹਨਾਂ ਦੀ ਧਮਕੀਆਂ ਤੋਂ ਇਹਨਾਂ ਦੇ ਕਰ ਸਕਦੇ ਹਾਂ, ਪਰ ਮੈਂ ਇੰਨਾ ਕਹਿਣਾ ਹੈ, ਅਸੀਂ ਕਿਸੇ ਤੇ ਝੂਠਾ ਕੇਸ ਨਹੀਂ ਬਣਾਵਾਂਗੇ ਆਪਣੀ ਸਰਕਾਰ 'ਚ। ਸਾਡੇ ਕੋਲੇ ਸਬੂਤ ਇੰਨੇ ਹੈ ਜਿਨ੍ਹਾਂ ਨੇ ਆਪਣੇ ਭਗਵੰਤ ਮਾਨ ਨੇ, ਉਹਨਾਂ ਦੀ ਘਰਵਾਲੀ ਨੇ, ਉਹਨਾਂ ਦੇ ਆ ਜਿਹੜਾ ਹੈਗਾ ਆਪਣਾ ਕੇਜਰੀਵਾਲ ਹੈ, ਸਿਸੋਡੀਆ ਹੈ, ਜਿਹੜੇ ਅਫਸਰ ਹੈ, ਸਾਰਿਆਂ ਨੇ ਕੀ ਕੀ ਘਪਲੇ ਕੀਤਾ, ਇੱਕ ਇੱਕ ਚੀਜ਼ ਦਾ ਸਾਡੇ ਕੋਲ ਪੱਕੇ ਸਬੂਤ ਹੈ। ਅਸੀਂ ਇੱਕ ਤੁਹਾਡੇ ਵਾਂਗੂ ਨਹੀਂ ਹੈ ਕਿ ਝੂਠੇ ਕੇਸ ਬਣਾਵਾਂਗੇ। ਅਸੀਂ ਹਿੰਦੁਸਤਾਨ ਦੇ ਲੋਕਾਂ ਦੇ ਸਾਹਮਣੇ ਤੇ Punjab ਦੇ ਲੋਕਾਂ ਦੇ ਸਾਹਮਣੇ ਅਸਲੀਅਤ ਲਿਆਵਾਂਗੇ, ਕਿਵੇਂ ਲੁੱਟਿਆ, ਸਾਰਾ ਕੁਝ ਰਿਕਾਰਡ ਹੈ ਤੇ ਅਗਲੇ ਦਿਨਾਂ 'ਚ ਦੱਸਾਂਗੇ। ਤੇ ਜਿਸ ਦਿਨ ਸਰਕਾਰ ਬਦਲੀ, ਉਹ ਪੱਕੀ ਗਰੰਟੀ ਮੈਂ ਤੁਹਾਨੂੰ ਦੱਸ ਦੇਣਾ, Punjab ਦੇ ਲੋਕਾਂ ਅੱਕੇ ਪਏ ਐ, 1.5 ਸਾਲ ਦੀ ਗੱਲ ਲੈ ਗਈ। ਤੇ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ, ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਹੈ, ਇਸ ਝੂਠੇ ਕੇਸਾਂ ਵਿੱਚ ਹਿੱਸਾ ਲਿੱਤਾ ਹੈ, ਉਹ ਵੀ ਕ੍ਰਿਮੀਨਲ ਅਫੈਂਸ ਉਹਨਾਂ ਨੇ ਕਮਿਟ ਕੀਤਾ ਹੈ। ਐਂਡ ਲਾਅ ਕਹਿੰਦਾ ਹੈ ਕਿ ਜਿਹੜਾ ਕ੍ਰਿਮੀਨਲ ਅਫੈਂਸ ਕਰਦਾ, ਭਾਵੇਂ ਪੁਲਿਸ ਵਾਲਾ ਭਾਵੇਂ ਕੋਈ ਹੈ, nobody is above law and he will be answerable to it. ਇਸ ਕਰਕੇ ਮੈਂ ਫਿਰ ਤੋਂ ਚੈਲੰਜ ਕਰਦਾ ਆ ਸਾਰਿਆਂ ਨੂੰ ਕਿ 2007 ਤੋਂ ਜਦੋਂ ਬਿਕਰਮ ਸਿੰਘ ਮਜੀਠੀਆ ਬਣਿਆ, ਅੱਜ ਤੱਕ 1 ਰੁਪਿਆ ਫੋਰਨ ਟ੍ਰਾਂਜੈਕਸ਼ਨ ਉਸ ਕੰਪਨੀ 'ਚ ਦਿਖਾ ਦਿਓ, ਮੈਂ ਚੈਲੰਜ ਕਰਦਾ। ਦੂਜੀ ਗੱਲ, ਜਿੰਨੀ ਤੁਸੀਂ ਕੈਸ਼ ਟ੍ਰਾਂਜੈਕਸ਼ਨ ਦੀ ਗੱਲ ਕਰਦੇ ਹੋ, every transaction has been cleared, certified by income tax department. ਇਹਦਾ ਮਤਲਬ ਇਨਕਮ ਟੈਕਸ ਡਿਪਾਰਟਮੈਂਟ ਜੇ ਪਰਚਾ ਕਰੋ ਜੇ ਉਹਨਾਂ ਨੇ ਗਲਤ ਕੀਤਾ। ਐਵੇਂ ਹੀ ਤੁਸੀਂ ਝੂਠ ਬੋਲ ਬੋਲ ਕੇ ਗੁੰਮਰਾਹ ਕਰਕੇ ਡਰਾਮਾ ਕਰੀ ਜਾਂਦੇ ਹੋ। We accept your challenge, Akali Dal accept ਆਪ ਦਾ ਚੈਲੰਜ। ਅਸੀਂ ਲੋਕਾਂ ਕੋਲੇ ਜਾਵਾਂਗੇ, ਲੋਕਾਂ ਦੀ ਪੂਰੀ ਤੂਫਾਨ ਖੜ੍ਹਾ ਕਰਾਂਗੇ ਕਿ ਇਸ ਲੁਟੇਰੀ ਸਰਕਾਰ ਨੂੰ ਅਸੀਂ Punjab ਚੋਂ ਕੱਢਾਂਗੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਕਿਸੇ ਨੂੰ ਕੋਈ ਸਵਾਲ ਆ ਪੁੱਛ ਸਕਦੇ।
ਬਾਦਲ ਸਾਹਿਬ, ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਮੁੱਖ ਮੰਤਰੀ ਵੱਲੋਂ ਤੇ ਬਾਰ-ਬਾਰ ਇੱਕ ਹੀ ਚੀਜ਼ ਨੂੰ ਐਮਫੈਸਾਈਜ਼ ਕੀਤਾ ਜਾਂਦਾ ਹੈ, ਪੱਕੇ ਪੈਰੀਂ ਹੈ, ਪੱਕੇ ਪੈਰੀਂ ਹੈ ਸਾਰਾ ਕੁਝ।
ਮੈਂ ਤੁਹਾਨੂੰ ਅੱਜ ਦੱਸਾਂ, ਮੈਂ ਓਪਨ ਚੈਲੰਜ ਕਰਦਾ ਹਾਂ, ਪੱਕੇ ਪੈਰੀਂ। ਤੁਸੀਂ ਜੇ ਪੱਕੇ ਪੈਰੀਂ ਹੈ ਤੇ ਚਲਾਨ ਕਿਉਂ ਨਹੀਂ ਕੀਤਾ?
4 ਸਾਲ ਹੋ ਗਏ, ਕਹਿੰਦੇ ਪੱਕੇ ਪੈਰੀਂ ਆ, 4 ਸਾਲ ਹੋ ਗਏ। ਅੱਜ ਤੱਕ ਮੈਂ ਹਿੰਦੁਸਤਾਨ 'ਚ ਦੇਖਿਆ ਕਿ ਐਸਆਈਟੀ ਪੰਜ ਬਣੀਆਂ ਹੋਣ, 4 ਸਾਲ ਹੋਣ ਤੇ ਚਲਾਨ ਨਹੀਂ ਪੇਸ਼ ਕੀਤਾ। ਚਲਾਨ ਤਾਂ 60 ਦਿਨਾਂ ਚ ਅੰਦਰ ਕੰਪਲਸਰੀ ਹੈ। ਮੈਂ ਤਾਂ ਹੁਣ ਓਪਨ ਚੈਲੰਜ ਹੈ, 1 ਰੁਪਿਆ ਦੱਸ ਦਿਓ ਤੁਸੀਂ। ਤੁਸੀਂ 500 ਕਰੋੜ ਕਰਦੇ ਆ, ਅਸੀਂ 1 ਰੁਪਏ ਦੀ ਚੈਲੰਜ ਕਰਦੇ ਹਾਂ।
ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਡਰੱਗ ਮਨੀ ਨਹੀਂ ਹੈਗੀ, ਇਹ ਸਾਰੀ ਇਨਕਮ 540 ਕਰੋੜ ਜਿਹੜਾ
ਪਹਿਲੀ ਗੱਲ ਹੈ, 540 ਕਰੋੜ ਇਜ਼ ਗਲਤ ਫਿਗਰ। ਇਹਨਾਂ ਨੇ 141 ਕਰੋੜ, 141 ਕਰੋੜ ਕਿਹਾ ਫੋਰਨ ਐਕਸਚੇਂਜ। ਪਹਿਲੀ ਗੱਲ, 1 ਰੁਪਿਆ ਨਹੀਂ ਆਇਆ 2007 ਤੋਂ ਲੈ ਕੇ ਅੱਜ ਤੱਕ, 1 ਰੁਪਿਆ ਨਹੀਂ ਆਇਆ। ਦੂਜੀ ਗੱਲ, ਜਿਹੜਾ ਉਹ ਤੋਂ ਪਹਿਲੇ ਆਇਆ, ਮੈਂ ਉਹ ਦੱਸਿਆ, ਉਹ ਉਹਨਾਂ ਨੇ ਸ਼ੇਅਰ ਲਿੱਤੇ ਕੰਪਨੀ, ਜਿਵੇਂ ਬਹੁਤ ਕੰਪਨੀ ਇਨਵੈਸਟ ਕਰਦੀਆਂ ਸਾਰੇ ਕੰਪਨੀਆਂ 'ਚ, ਉਹ 35 ਕਰੋੜ ਹੈ। ਉਹ ਵੀ ਥਰੂ ਚੈੱਕ ਆਇਆ, ਆਰਬੀਆਈ ਕਲੀਅਰੈਂਸ ਥਰੂ ਆਇਆ। ਕੋਈ ਵੀ ਫੋਰਨ ਐਕਸਚੇਂਜ ਇਨਵੈਸਟਮੈਂਟ ਹੁੰਦੀ ਹੈ, ਆਰਬੀਆਈ ਦੇ ਅੰਡਰ ਗਾਈਡਲਾਈਨਸ ਦਾ ਅਪਰੂਵਲ ਤਾਂ ਹੁੰਦਾ ਆਰਬੀਆਈ ਤੋਂ, ਕੱਲੇ ਐ ਨਹੀਂ ਕਰ ਸਕਦਾ ਕੋਈ।
ਸਾਹਿਬ, ਜਿਹੜੀ ਇਹ ਸ਼ੈਲ ਕੰਪਨੀਆਂ ਦਾ ਜ਼ਿਕਰ ਕਰ ਰਹੇ ਨੇ ਕਿ ਚਾਰ ਸ਼ੈਲ ਕੰਪਨੀਆਂ ਬਣਾਈਆਂ ਔਰ ਉਸ ਦੇ ਵਿੱਚ
ਮੈਂ ਤੁਹਾਨੂੰ ਇੱਕ ਸ਼ੈਲ ਕੰਪਨੀ ਦੱਸ ਦਿਓ ਜਿਹੜਾ ਬਿਕਰਮ ਸਿੰਘ ਮਜੀਠੀਆ ਦੀ ਹੈ। This is not a shell company. This is a multi billion dollar investment company which invest Asia ਵਿੱਚ 50,000 ਕਰੋੜ ਦੇ ਇਨਵੈਸਟਮੈਂਟਸ ਹੈ ਉਹਨਾਂ ਦੀਆਂ। ਇਹਨਾਂ ਦੇ ਆਫਿਸਿਸ ਨਿਊਯਾਰਕ, ਆਪਣਾ ਜਿਹੜਾ ਹੈਗਾ ਹਾਂਗਕਾਂਗ, ਸਿਓਲ ਤੇ ਸਿੰਗਾਪੁਰ, ਸਾਰੀ ਜਗ੍ਹਾ ਤੇ ਉਹਨਾਂ ਦੇ ਆਫਿਸਿਸ ਹੈ। ਦੇ ਇਨਵੈਸਟਡ 25% ਸ਼ੇਅਰ, ਉਹ ਵੀ 2004 ਚ, 5 ਚ, ਜਦੋਂ ਕੋਈ ਲੈਣਾ ਦੇਣਾ ਨਹੀਂ ਸਰਕਾਰ ਦਾ। ਆਪੋਜੀਸ਼ਨ ਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਉਦੋਂ, ਤੇ ਕਿਵੇਂ ਕਹਿ ਸਕਦੇ ਆ? ਵਿਕਰਮ ਪੋਲਿਟਿਕਸ ਵੀ ਨਹੀਂ ਸੀ ਉਦੋਂ, ਤਾਂ ਪੋਲਿਟਿਕਸ ਵਿੱਚ ਵੀ ਹੈ ਨਹੀਂ ਸੀ ਉਦੋਂ, ਪੜ੍ਹ ਕੇ ਆਇਆ ਸੀ ਤੇ ਆਪਣਾ ਕੰਮ ਕਰਦਾ ਸੀ। ਹਾਂ, ਤੇ ਕੀ ਗੱਲਾਂ ਕਰੀ ਜਾਂਦੇ ਹੋ?